ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਆਪਾਂ ਲੈ ਕੇ ਆਉਣਾ ਆਪਣਾ Tractor, ਉਹ ਕੱਲ੍ਹ ਦਾ ਬੰਪਰ ਲਵਾਉਣ ਛੱਡਿਆ ਹੋਇਆ ਤੇ ਹੁਣ ਆਪਾਂ ਉਡੀਕ ਰਹੇ ਹਾਂ ਮਿੱਥੀ ਨੂੰ ਤੇ ਚੱਲਦੇ ਹਾਂ ਜੀ। ਅੱਜ ਆਪਣਾ ਲੈ ਕੇ ਆਉਂਦੇ ਹਾਂ Tractor, ਦੇਖਦੇ ਹਾਂ ਕਿਵੇਂ ਦੀ ਲੁੱਕ ਲੱਗਦੀ ਉਹਦੀ। Tractor ਬਿਨਾਂ ਬਰਾਂਡਾ ਵੀ ਸੁੰਨਾ ਸੁੰਨਾ ਜਿਹਾ ਹੋਇਆ ਪਿਆ ਅੱਜ। ਅਸੀਂ ਹੁਣ ਉਡੀਕਦੇ ਪਏ ਹਾਂ ਮਿੱਥੀ ਨੂੰ, ਮਿੱਥੀ ਨਹੀਂ ਹਜੇ ਆਇਆ। ਇਹ ਥੋੜ੍ਹਾ ਜਿਹਾ ਲੇਟ ਹੋ ਗਿਆ ਅੱਜ, ਪਤਾ ਨਹੀਂ ਕਣਕ ਨੂੰ ਪਾਣੀ ਲਾਉਂਦਾ ਤਾ, ਤਾਂ ਕਰਕੇ ਇਹ ਲੇਟ ਹੋ ਗਿਆ। ਹੁਣ ਇਹਨੂੰ ਆਪਾਂ ਉਡੀਕਦੇ ਪਏ ਹਾਂ। ਯਾਰ ਗੱਡੀ ਇੱਥੇ ਨੂੰ ਸਾਈਡ ਨੂੰ ਲਾ ਕੇ ਬੰਦ ਕਰ ਲਈਏ ਇੱਕ ਵਾਰ। ਮਿੱਥੀ ਆ ਗਿਆ ਤੇ ਮਿੱਥੀ ਨੂੰ ਲੈ ਲਿਆ ਨਾਲ, ਅਸੀਂ ਤੁਰ ਪਏ ਹਾਂ।
ਹੋਰ ਕਿੱਦਾਂ ਹਾਲ? ਬਸ ਆਸਰਾ ਰੱਬ ਦਾ।
ਇੱਧਰ ਸਾਡੇ ਪਿੰਡ ਵਾਲਿਆਂ ਨੇ ਟੂਰਨਾਮੈਂਟ ਕਰਾਇਆ।
ਕਿੱਦਾਂ ਗਗਨ, ਕਿੱਦਾਂ ਗਗਨ? ਅੱਛਾ।
ਇੱਧਰ ਮਿੱਥੀ ਉਹਨਾਂ ਦਾ ਟਾਈਮ ਪਾਸ ਨਹੀਂ ਹੁੰਦਾ, ਮਿੱਥੀ ਵੀ ਫੋਨ 'ਚ ਵੜੇ ਹੋਏ ਐਨ ਪੂਰੇ। ਮਿੱਥੀ ਕਿਆ ਦੇਖਦਾ?
ਬਲੌਗ।
ਮਿੱਥੀ ਹੁਣੀ ਬਲੌਗ ਦੇਖਣ ਲੱਗੇ ਹੋਏ ਆ ਤੇ ਆਪਾਂ ਨੂੰ ਹਜੇ ਘੰਟਾ ਹੋਰ ਲੱਗ ਜਾਣਾ। ਆਪਾਂ ਪਹੁੰਚ ਗਏ ਆਪਣੀ ਜਗ੍ਹਾ ਤੇ। ਤੇ ਆਹ ਖੜਾ ਪ੍ਰੀਤ ਤੇ ਆਹ ਬੰਦਾ ਪਤਾ ਨਹੀਂ ਕਿਸੇ ਹੋਰ ਦਾ, ਇਹ ਟੂ ਸਪੀਡ 'ਚ ਆ ਜਾਂਦਾ, ਆਪਣੇ ਵਾਲਾ ਉਹ ਖੜਾ ਇੱਧਰ। ਤੇ ਅੰਦਰ ਬਾਈ ਹੁਣੀ ਲੱਗੇ ਹੋਏ ਬੰਪਰ ਦੀ ਕਟਿੰਗ ਕੁਟਿੰਗ ਕਰਨ। ਰੇਸ ਵੀ ਲਾਉਣੀ ਹੈ ਇੱਕ, ਆਹ ਰੇਸ ਲਵਾ ਦੇਣੀ ਆਪਾਂ ਮੈਂ।
ਜਿਹੜੀ ਜਿਹੜੀ ਪਹਿਲਾਂ ਦੇ ਪੈਰ ਰੱਖਣੇ ਵਾਲੀ।
ਇੱਧਰ ਹੁੱਕ ਖੋਲ੍ਹੀ ਵੀ ਹੈ Tractor ਦੀ, ਆਪਾਂ ਹੁੱਕ ਵੀ ਨਵੀਂ ਬਣਾ ਦੇਣੀ ਤੇ ਆਪਾਂ ਆਹ ਇੱਕ ਜਿਹੜੀ ਨਾਲ ਇਹ ਲੈ ਜਾਣੀ ਹੈ, ਕਿਉਂਕਿ ਸਾਨੂੰ ਗੰਨੇ ਵਾਸਤੇ ਹੁੱਕ ਹੈਵੀ ਚਾਹੀਦੀ ਹੈ ਤੇ ਸਾਡੀ ਟਰਾਲੀ ਦੀ ਹੁੱਕ ਵੀ ਬੜੀ ਹੈ, ਉਹ ਇਹਦੇ 'ਚ ਆਉਂਦੀ ਨਹੀਂ, ਆਹ ਇਹਦਾ ਸਾਈਜ਼ ਛੋਟਾ ਹੈ। ਤੇ ਆਪਾਂ ਇੱਥੇ ਟਰਾਲੀ ਦੀ ਹੁੱਕ ਵੀ ਨਵੀਂ ਬਣਵਾ ਲੈਣੀ ਆਪਣੀ ਤੇ ਆਹ ਵੀ ਆਪਾਂ ਨਾਲ ਲੈ ਜਾਣੀ।
ਠੀਕ ਆ ਸਰ, ਫਿਰ ਕਰਾ ਲਿਓ ਮੈਂ।
ਆਪਾਂ ਵੇਟ ਕਰਵਾ ਲਿਆ ਬੰਪਰ ਦਾ, ਬੰਪਰ ਦਾ ਵੇਟ ਬਣ ਗਿਆ ਕੁਆਂਟਲ ਦੇ ਕਰੀਬ। ਤੇ ਹੁਣ ਬਾਈ ਲੈ ਚੱਲਿਆ ਬਾਹਰ ਕੱਸਣ ਤੇ ਇੱਕ ਵਾਰ ਕੱਸ ਕੇ ਫਿਰ ਤੁਹਾਨੂੰ ਚੈੱਕ ਕਰਾਉਂਦੇ ਹਾਂ ਲੁੱਕ ਕਿੱਦਾਂ ਦੀ ਹੈ। ਆਹ ਇੱਕ ਬਾਈਆਂ ਦਾ ਆਪਣਾ Tractor ਖੜ੍ਹਾ, ਇਹਦੇ ਨਾਲ ਟੂਚਨ ਟੂਚਨ ਪਾ ਕੇ ਆਪਣੇ ਸੰਦ ਸਮਾਨ ਨਾਲ ਬਾਹਰ ਤੋਂ ਅੰਦਰ ਕਰ ਲੈਂਦੇ ਇਹ। ਤੇ ਆਹ ਇਹਨਾਂ ਦੀ ਵਰਕਸ਼ਾਪ ਅੰਦਰਲੀ ਸਾਈਡ ਤੋਂ। ਆਹ ਇੱਕ ਇੱਧਰ ਆਹ ਟਰਾਲੀ ਦਾ ਕੰਮ ਚੱਲੀ ਜਾਂਦਾ ਨਾਲ ਤੇ ਇੱਕ ਉਹ ਖੜ੍ਹੀ ਆ ਉੱਧਰ, ਉਹਦਾ ਕੰਮ ਚੱਲੀ ਜਾਂਦਾ ਨਾਲ ਨਾਲ ਬੰਪਰ ਚੱਲਦੇ।
ਲਓ ਜੀ, ਬੰਪਰ ਦੀ ਫਿਟਿੰਗ ਹੋ ਗਈ ਸ਼ੁਰੂ। ਸਾਈਡਾਂ ਵਾਲੇ ਪੱਲੇ ਕੱਸਤੇ ਤੇ ਉੱਪਰ ਇੱਕ ਮੂਹਰੇ ਵਾਲਾ ਰਹਿ ਗਿਆ ਤੇ ਉੱਪਰ ਵਾਲਾ ਰਹਿ ਗਿਆ ਜੀ। ਬੰਪਰ ਹੋ ਗਿਆ ਫਿੱਟ, ਬਸ ਇੱਕ ਇਹਦੀ ਆਹ ਪਲੇਟ ਰਹਿ ਗਈ, ਉਹ ਬਾਈ ਉੱਧਰ ਤਿਆਰ ਕਰਦਾ ਪਿਆ ਪਲੇਟ। ਤੇ ਆਹ ਮੂਹਰੇ ਵਾਲੇ ਵੀ ਲੱਗ ਗਈ ਐਨ। ਤੇ ਉਹਦੇ ਬਾਅਦ ਆਪਾਂ ਇਹਨੂੰ ਪੇਂਟ ਕਰਾ ਦੇਣਾ। ਪੇਂਟ ਦੇ ਬਾਅਦ ਦੇਖਦੇ ਹਾਂ ਕਿੱਦਾਂ ਦੀ ਲੁੱਕ ਬਣਦੀ। ਹੁਣ ਆਹ ਪਲੇਟ ਲਾ ਕੇ ਇੱਕ ਵਾਰ ਫਿਰ ਦੁਬਾਰਾ ਦੇਖਦੇ ਹਾਂ ਕਿਆ ਚੀਜ਼ ਬਣਦਾ ਇਹ। ਹੁੰਦੀ ਗੈਸ ਕਟਿੰਗ ਇੱਧਰ ਪਲੇਟ ਦੀ। ਆਹ ਇੱਧਰ ਇਹਨਾਂ ਦੀਆਂ ਕਟਿੰਗਾਂ ਪਈਆਂ ਬੰਪਰ ਦੀ। ਮੂਹਰਲੀ ਪਲੇਟ ਆਹ ਜ਼ਿਆਦਾ ਮੋਟੀ ਹੈ ਤੇ ਉਹ ਸਿੰਪਲ ਆ ਜਾਂਦੀਆਂ, ਥੋੜ੍ਹੀਆਂ ਮੋਟੀਆਂ ਉਹ ਆਹ। ਤੇ ਬਾਕੀ ਆਹ ਇੱਧਰ ਬੰਪਰ ਪਏ ਖੋਲ੍ਹੇ ਵੇ ਜਿਹੜੇ ਬਾਈ ਵਿੱਚ ਕਟਵਾ ਜਾਂਦੇ ਆਪਣੇ, ਢੇਰ ਲੱਗਿਆ ਪਿਆ ਐਨ। ਚੱਲੀ ਜਾਂਦਾ ਬੰਪਰ ਦੀ ਰਗੜਾਈ ਦਾ ਕੰਮ ਤੇ ਇੱਧਰ ਆਪਾਂ ਹੁੱਕ ਕਰਾਉਣ ਲੱਗੇ ਹਾਂ, ਹੁੱਕ ਫਿੱਟ। ਲਓ ਜੀ, ਬੰਪਰ ਲੱਗ ਗਿਆ ਆਪਣੇ Tractor ਦਾ, ਹੋ ਗਿਆ ਰੈਡੀ ਐਨ। ਬਸ ਇਹਨੂੰ ਪੇਂਟ ਰਹਿ ਗਿਆ ਤੇ ਪੇਂਟਰ ਨੂੰ ਕਰਤਾ ਵਾ ਫੋਨ, ਪੇਂਟਰ ਆਉਂਦਾ ਪਿਆ। ਐਨ ਸਫਾਈ ਸਫੂਈ ਹੋ ਗਈ ਇਹਦੀ ਉੱਪਰ ਤੋਂ ਵੀ ਐਨ। ਆਹ ਦੇਖੋ ਤੁਸੀਂ, ਐਨ ਬਹੁਤ ਵਧੀਆ ਸਫਾਈ ਕੀਤੀ ਵੀ ਹੈ। ਲਓ ਜੀ, ਬੰਪਰ ਫਿੱਟ ਹੋ ਗਿਆ ਤੇ ਹੁਣ ਆਪਾਂ ਕਰਾਉਣ ਲੱਗੇ ਹਾਂ ਪੇਂਟ। ਨਾਲੇ ਪੇਂਟ ਵਾਲੀ ਸ਼ਾਪ ਹੈ ਤੇ ਇੱਧਰ ਆਹ ਬੰਪਰ ਫਿੱਟ ਕਰਦੇ ਪਏ ਇੱਧਰ। ਤੇ ਆਹ ਬਾਈ ਦੀ ਦੁਕਾਨ ਹੈ ਬੰਪਰ ਪੇਂਟ ਕਰਨੇ ਦੀ, ਇਹ ਸਾਰੇ ਪੇਂਟ ਪੂੰਟ ਕਰਦਾ। ਇੱਧਰ ਆ ਫੋਰਡ ਦੀ ਸ਼ੋਅ ਪਈ ਬਾਹਰ। ਲਓ ਜੀ, ਬੰਪਰ ਉੱਪਰ ਪੁੱਟੀ ਭਰ ਹੋ ਗਈ ਤੇ ਹੁਣ ਬਸ ਬਾਈ ਪੇਂਟ ਬਣਾ ਦਿੰਦਾ ਅੰਦਰ, ਉਹਦੇ ਬਾਅਦ ਆਪਾਂ ਇਹਨੂੰ ਪੇਂਟ ਕਰ ਦੇਣਾ। ਇਹਦੇ ਨਾਲ ਇਹ ਫਾਇਦਾ ਹੁੰਦਾ ਪੁੱਟੀ ਭਰਨ ਦਾ, ਇਹਦੇ 'ਚ ਕੋਈ ਵੀ ਜਿੱਦਾਂ ਕੋਈ ਝਰੀਟ ਹੁੰਦੀ ਆ, ਕੁਛ ਵੀ ਉਹ ਨਹੀਂ ਹੁੰਦੀ, ਇੱਕ ਇੱਕ ਬਰਾਬਰ ਪਲੇਨ ਹੋ ਜਾਂਦਾ ਇਹ ਐਨ। ਇੱਧਰ ਬਿਜ਼ਨਸਮੈਨ ਬੰਦੇ। ਲਓ ਜੀ, ਕਰਤਾ ਜੀ ਪੇਂਟ ਕੰਮ ਸ਼ੁਰੂ ਪੇਂਟ ਦਾ, ਤੇ ਬਾਅਦ 'ਚ ਦੇਖਦੇ ਹਾਂ ਕਿੱਦਾਂ ਦਾ ਲੱਗਦਾ ਪੇਂਟ ਕਰਕੇ ਬੰਪਰ। ਇਹ ਜੀ ਚੈੱਕ ਕਰੋ, ਇੱਕ ਕੋਟ 'ਚ ਕਿੰਨੀ ਘੈਂਟ ਹੈ। ਇਹ ਡਬਲ ਕੋਟ ਹੋਣਾ, ਇੱਕ ਕੋਟ ਹੋਰ ਵੱਜਣਾ ਹਜੇ, ਫਿਰ ਹੋਰ ਗੱਲਬਾਤ ਬਣ ਜਾਣੀ ਐਨ ਐਂਡ।
ਆ ਗਿਆ ਸੈਕਿੰਡ ਕੋਟ ਤੇ ਹੁਣ ਇਹਦੀ ਸ਼ਾਈਨ ਆਣੀ ਥੋੜ੍ਹੀ ਘੈਂਟ ਐਨ ਪੂਰੀ। ਇਹ ਤੋਂ ਬਾਅਦ ਆਪਣਾ ਰਹਿ ਜਾਣੀ ਹੈ ਹੁੱਕ, ਤੇ ਆਪਾਂ ਇਹਨੂੰ ਹੁੱਕ ਨੂੰ ਹਜੇ ਪੇਂਟ ਕਰਾਉਣਾ। ਤੇ ਆਪਣੇ ਇੱਧਰ ਫੁੱਟ ਰੈਸਟਾਂ ਨੂੰ ਵੀ ਪੇਂਟ ਹੋ ਗਿਆ, ਤੇ ਆਪਾਂ ਇਹਦੇ ਨਾਲ ਦਾ ਕਰਾ ਦਿੱਤਾ ਗ੍ਰੇ। ਤੇ ਹੁਣ ਬੰਪਰ ਤੇ ਬਾਅਦ ਹੁੱਕ ਦੀ ਵਾਰੀ ਆ ਜਾਣੀ ਹੈ। ਪੇਂਟ ਦਾ ਕੰਮ ਹੋ ਗਿਆ ਕੰਪਲੀਟ ਤੇ ਹੁਣ ਤੁਹਾਨੂੰ ਅਸੀਂ ਪੇਂਟ ਦਿਖਾਉਂਦੇ ਹਾਂ ਅਸੀਂ ਕਿਹੜਾ ਕਰਾਇਆ ਇਹਦੇ 'ਚ। ਬਸ ਹੁਣ ਇੱਕ ਹੁੱਕ ਦਾ ਕੰਮ ਰਹਿ ਗਿਆ। ਆ ਮਿੱਥੀ ਇੱਧਰ ਚੈੱਕ ਕਰਦਾ ਪਿਆ ਪੇਂਟ। ਆਹ ਦੇਖੋ ਪੇਂਟ, ਪੇਂਟ ਦੀ ਕੁਆਲਿਟੀ ਦੇਖੋ ਕਿਆ ਘੈਂਟ ਹੈ। ਐਨ ਪੂਰਾ ਰੀਝਾਂ ਨਾਲ ਪੇਂਟ ਕਰਵਾਇਆ ਇਹ। ਦੇਖੋ ਤਾਂ ਰਾਤ ਨੂੰ ਹਜੇ ਹੋਰ ਵਧੀਆ ਲੱਗਣਾ ਇਹ, ਹੁਣ ਦਿਨ ਹੈ ਨਾ ਥੋੜ੍ਹਾ ਪਤਾ ਨਹੀਂ ਲੱਗਦਾ। ਤੇ ਆਹ ਦੇਖੋ ਤਾਂ ਫੁੱਲ ਐਂਡ ਗੱਲਬਾਤ ਕਰਾਤੀ ਅੱਜ ਅਸੀਂ Tractor ਦੀ। ਦੇਖੋ ਤਾਂ ਇਹਨਾਂ ਗੱਲਬਾਤ ਪੂਰੀ ਐਂਡ। ਹੁਣ ਅਸੀਂ ਕਰਨ ਲੱਗੇ ਹਾਂ ਹੁੱਕ ਨੂੰ ਪੇਂਟ।
ਗੁੱਲਾ ਕੱਢ ਲਈ ਭਾਈ।
ਹੁਣ ਪੀਣ ਲੱਗੇ ਮੁੰਡੇ ਚਾਹ। ਲਓ ਜੀ ਚੈੱਕ ਕਰੋ, ਪੇਂਟ ਹੋ ਗਿਆ ਤੇ ਥੋੜ੍ਹਾ ਜਿਹਾ ਫਰਕ ਲੱਗਦਾ, ਥੋੜ੍ਹਾ ਜਿਹਾ
ਗਿੱਲਾ ਹਲੇ।
ਹਜੇ ਗਿੱਲਾ ਤਾਂ ਕਰਕੇ ਹੁੰਦਾ, ਥੋੜ੍ਹਾ ਜਿਹਾ ਫਰਕ ਇਹਦਾ। ਤੇ ਪੇਂਟ ਆਪਣਾ ਕੰਪਲੀਟ ਹੋ ਗਿਆ, ਹੁੱਕ ਨੂੰ ਵੀ ਹੋ ਗਿਆ, ਬੰਪਰ ਨੂੰ ਵੀ ਹੋ ਗਿਆ। ਇੱਧਰ ਆਪਣੇ ਫੁੱਟਰੈਸਟ ਜਿਹੜੇ ਆਪਾਂ ਆਹ ਮੈਸੀ ਵਾਲੇ ਲਵਾਏ, ਇਹਨਾਂ ਨੂੰ ਵੀ ਪੇਂਟ ਹੋ ਗਿਆ। ਆਹ ਆਪਣੀ ਪਈ ਹੈ ਓਰੀਜਨਲ ਹੁੱਕ Tractor ਦੀ। ਤੇ ਬੰਪਰ ਵਾਲਾ ਕੰਮ ਸਿਰਾ ਹੋਇਆ ਪਿਆ ਐਨ। ਦੇਖੋ ਤਾਂ ਬੰਪਰ ਪਰ ਐਨ ਚਮਕਦੇ ਨਾ ਸਿਤਾਰੇ, ਇਹ ਰਾਤ ਨੂੰ ਹੋਰ ਵਧੀਆ ਲੱਗਣੇ। ਪ੍ਰੀਤ ਦੇ ਵੀ ਲੱਗ ਗਿਆ ਬੰਪਰ, ਤੇ ਹਜੇ ਇਹਦਾ ਪ੍ਰੀਤ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ, ਇੱਕ ਉੱਪਰ ਦੀ ਪਲੇਟ ਲੱਗਣੀ ਤੇ ਇੱਧਰ ਟੋਚਨ ਵਾਲੀ ਹੁੱਕ ਤੇ ਆ ਉੱਪਰਲੀ ਪਲੇਟ ਦਾ ਕੰਮ ਹੋਣਾ। ਬਾਕੀ ਦਾ ਸਾਰਾ ਇਹ ਕੰਪਲੀਟ ਹੋ ਗਿਆ। ਇਹ ਵੀ 25 ਇੰਚ ਹੈ ਤੇ ਆਪਣੇ ਵਾਲਾ ਵੀ 25 ਇੰਚ ਹੈ। ਤੇ ਇੱਧਰ ਆਹ ਇੱਕ ਆਪਾਂ ਨਿਊ ਹੋਲੈਂਡ ਦਾ ਬੰਪਰ ਇਹਨਾਂ ਨੂੰ ਦੇ ਦਿੱਤਾ।
ਸਾਡੇ Tractor ਦਾ ਕੰਮ ਹੋ ਗਿਆ ਕੰਪਲੀਟ, ਪੇਂਟ ਵੀ ਹੋ ਗਿਆ ਸਾਰਾ, ਤੇ ਹੁਣ ਇਹਦੀ ਥੋੜ੍ਹੀ ਜਿਹੀ ਸੁੱਕਣ ਦੀ ਵੇਟ ਕਰਦੇ ਪਏ ਹਾਂ ਆਪਾਂ। ਜਦ ਸੁੱਕ ਗਿਆ ਆਪਾਂ ਤੁਰ ਪੈਣਾ ਇੱਥੋਂ। ਤੇ ਬਾਕੀ ਤੁਹਾਨੂੰ ਲੁੱਕ ਦੱਸੋ ਕਿੱਦਾਂ ਦੀ ਲੱਗੀ, ਤੇ ਤੁਹਾਨੂੰ ਅਸੀਂ ਪੇਂਟ ਰਾਤ ਨੂੰ ਦਿਖਾਵਾਂਗੇ, ਜ਼ਿਆਦਾ ਵਧੀਆ ਪੇਂਟ ਰਾਤ ਨੂੰ ਦਿਖਣਾ। ਹੁਣ ਦਿਨ 'ਚ ਇੰਨਾ ਵਧੀਆ ਚਮਕ ਨਹੀਂ ਰਿਹਾ ਤੇ ਨਾ ਇੰਨੀ ਧੁੱਪ ਹੈ ਹੁਣ ਇੱਥੇ। ਤੇ ਆਪਾਂ ਹੁਣ ਆਹ ਹਾਰ ਥੱਲੇ ਨੂੰ ਕਰਕੇ ਤੇ ਚੱਲ ਜਾਣਾ ਆਪਾਂ, ਤੇ ਇੱਕ ਸਕੰਜਾ ਲੈ ਕੇ ਜਾਣਾ ਆਪਾਂ, ਉਹ ਕਿਸੇ ਦਾ ਲੈ ਕੇ ਆਏ ਸੀਗੇ, ਤੇ ਉਹਦੇ ਵਿੱਚ ਆਪਾਂ ਆਪਣੀ ਆਹ ਹੁੱਕ ਵੀ ਰੱਖ ਲੈਣੀ ਤੇ ਆਪਣੀ ਡਰਾਵਰ ਵੀ ਇਹਦੇ ਵਿੱਚ ਰਹਿ ਜਾਣੀ ਹੈ। ਤੇ ਬਾਕੀ Tractor ਦੀ ਗੱਲਬਾਤ ਪੂਰੀ ਐਨ ਬਣ ਗਈ ਐਂਡ। ਲਓ ਜੀ, ਤੁਰ ਪਏ ਆਪਾਂ Tractor ਲੈ ਕੇ ਆਪਣਾ ਪਿੰਡ ਨੂੰ। ਤੇ ਆਪਾਂ ਨੂੰ ਆਹ ਰਸਤੇ ਇੱਕ ਸਕੰਜਾ ਪਾਉਣਾ ਪਿਆ ਤੇ ਆਹ ਆਪਾਂ ਸਕੰਜਾ ਪਾ ਲਿਆ। ਪਿਛਲੇ ਟਾਇਰਾਂ 'ਚ ਹਵਾ ਦਿਖਾਣੇ ਵਾਲੀ ਹੈ, ਹਵਾ ਦਿਖਾਵਾਂਗੇ ਇਹਦੀ ਬਾਹਰ, ਝਟਕਾ ਜਿਹਾ ਮਾਰਦਾ। ਲਓ ਜੀ ਮਿੱਤਰੋ, ਭੁੱਖ ਲੱਗਿਆ ਜੀ ਤੇ ਆਪਾਂ ਹੁਣ ਮੁੜਨ ਲੱਗਿਆ ਮੈਕਡੀ। ਹਨੇਰਾ ਹੋ ਗਿਆ ਜ਼ਿਆਦਾ ਕੁਛ ਤੇ ਹੁਣ ਮਿੱਤੀ ਕਹਿੰਦਾ ਭੁੱਖ ਲੱਗੀ ਹੋਈ ਹੈ ਤੇ ਆਪਾਂ ਹੁਣ ਮੈਕਡੀ ਵੱਲ ਮੁੜਨ ਲੱਗੇ ਆ। ਤੇ ਆ ਰਸਤੇ 'ਚ ਲੰਗਰ ਵੀ ਲੱਗਿਆ ਵਾ। ਮਿੱਤੀ ਕਹਿੰਦਾ ਲੰਗਰ ਨਹੀਂ ਆਪਾਂ ਛਕਣਾ, ਆਪਾਂ ਸਿੱਧਾ ਮੈਕਡੀ ਜਾਣਾ। ਤੇ ਮੈਕਡੀ ਮੋਹਰੇ ਮਿੱਤੀ ਘੁਮਾ ਕੇ ਲਾ ਦੇ Tractor. ਮਿੱਤਰੋ, ਖਾ ਪੀ ਗਏ, ਦੁਬਾਰਾ ਖਿੱਚਤਾ Tractor ਆਪਾਂ ਘਰ ਨੂੰ ਤੇ ਹਨੇਰਾ ਜ਼ਿਆਦਾ ਹੋ ਗਿਆ। ਚਲੋ ਹੁਣ ਆਪਾਂ ਚੱਲਦੇ ਹਾਂ ਸਿੱਧੇ। ਇੱਕ ਆਪਾਂ ਆਹ ਸਕੰਜਾ ਖੋਲ੍ਹਣਾ ਪੈਟਰੋਲ ਪੰਪ ਤੇ, ਫਿਰ ਆਪਾਂ ਘਰ ਪਹੁੰਚ ਜਾਣਾ ਆਪਣੇ।
ਉਹ ਮੈਂ ਨਿਊਟਰਲ ਕੀਤਾ।
ਚਲੋ ਠੰਡ ਵੀ ਹੋ ਗਈ ਤੇ ਹਨੇਰਾ ਵੀ ਹੋ ਗਿਆ। Tractor 'ਤੇ ਠੰਡ ਬਹੁਤ ਲੱਗਦੀ, ਇੱਕ ਤਾਂ ਛਤਰੀ ਵੀ ਹੈ ਨਹੀਂ ਤੇ ਬਾਕੀ ਧੁੰਦ ਵੀ ਹਲਕੀ ਹਲਕੀ ਪੈਣੀ ਸ਼ੁਰੂ ਹੋ ਗਈ। ਲਓ ਜੀ ਮਿੱਤਰੋ, ਆਪਾਂ ਸਕੰਜਾ ਖੋਲ੍ਹਤਾ Tractor ਦੇ ਮਗਰ ਤੇ, ਤੇ ਹੁਣ ਆਪਾਂ ਆਪਣਾ Tractor ਖਿੱਚਤਾ ਆਪਣੇ ਪਿੰਡ ਨੂੰ। ਠੰਡ ਬਹੁਤ ਹੋ ਗਈ ਤੇ ਧੁੰਦ ਵੀ ਪੈਣ ਲੱਗੀ, ਹਲਕੀ ਹਲਕੀ ਧੁੰਦ ਪੈਂਦੀ।
ਆਪਣੇ ਪਿੰਡ ਵੱਲ ਮੁੜ ਚੁੱਕੇ ਆ ਤੇ ਉਰੇ ਆਲੇ ਦੁਆਲੇ ਖੇਤਾਂ ਕਰਕੇ ਠੰਡ ਜ਼ਿਆਦਾ ਹੋ ਗਈ, ਕੁਛ ਜ਼ਿਆਦਾ ਹੀ, ਰੋਡ ਨਾਲ ਤੇ ਜ਼ਿਆਦਾ ਹੀ ਠੰਡ ਹੋ ਗਈ। ਤੇ 2 ਮਿੰਟ ਤੱਕ ਅਸੀਂ ਆਪਣੇ ਘਰ ਪਹੁੰਚ ਜਾਣਾ। ਫਿਰ ਦਿਖਾਉਂਦੇ ਆ ਤੁਹਾਨੂੰ ਰਾਤ ਦਾ ਵਿਊ ਬੰਪਰ ਦਾ ਕਿੱਦਾਂ ਦਾ ਆਉਂਦਾ। ਮਿੱਥੀ ਪੂਰਾ ਖਿੱਚਦਾ Tractor ਪੂਰਾ ਐਨ ਫੁੱਲ। ਉਹ ਦੇਖ ਹੁਣ।